ਆਪ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਗੇ ਬਿਲਕੁਲ ਤੰਦਰੁਸਤ ਨੇਗੇ ਬਿਲਕੁਲ ਫਿਟ ਨੇਗੇ ਔਰ ਮੈਂ ਸਭ ਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਾਹਿਬਾਨ ਡਿਚਾਰਜ ਕਰਨ ਵਾਲੇ ਨੇਗੇ ਬਿਲਕੁਲ ਤੰਦਰੁਸਤ ਨੇਗੇ ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਤੋਂ ਸਟਾਰਟ ਕਰਨਗੇ ਕਿਉਂਕਿ ਲਗਾਤਾਰ ਐਸੀ ਤਾਂ ਮੈਂ ਦੇਖਿਆ ਅੱਜ ਕੱਲ ਪਰਸੋਂ ਕੁਝ ਫੈਲਾ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ ਕੱਲ ਉਹ ਦਸਖਤ ਕਰਕੇ ਮਾਨਜੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ ਇਤੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ ਚਾਹੇ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੰਨਾ ਵੱਡਾ ਦਰਦ ਆ ਕਿ ਉਹ ਫੈਲਾ ਹਸਪੀਟਲ ਦੀ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇ ਕਿ ਉਥੇ ਹਸਪੀਟਲ 'ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇ ਕਿ ਉਹ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇਗੇ ਉਹਦੇ ਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ ਅੱਜ ਡਿਸਚਾਰਜ ਕਰ ਦਿੱਤੇ ਜਾ ਬਿਲਕੁਲ ਜੀ ਚੰਦ ਮਿੰਟਾਂ ਬਾਅਦ ਮਨਜੋਗ ਸੀਐਮ ਸਾਹਿਬ ਦੇ ਚਾਰਜ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ ਗੱਲਾਵਾਤਾ ਕਿਸ ਤਰੀਕੇ ਦੀ ਹੋਈ ਮੈਂ ਬਹੁਤ ਹੀ ਸਾਡਾ ਮੈਂ ਤਾਂ ਹਰਜੋਤ ਬੈਂਸ ਤੇ ਸੰਧਮਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ ਅਨਜੋਗ ਸੀਐਮ ਸਾਹਿਬ ਬਹੁਤ ਚੜ੍ਹਦੀ ਕਲਾ ਚ ਰਹੇਗੇ